ਲਓ ਜੀ ਭਰਾਵੋ, ਅੱਜ ਆਪਣੇ ਕੋਲੇ ਇੱਕੋ ਵੀਰ ਦੇ ਛੇ ਸੱਤ ਟਰੈਕਟਰ ਵਿਕਾਊ ਆ, ਇਕੋ ਘਰੇ ਆ ਭਰਾਵੋ, ਪੂਰੇ ਸੋਹਣੇ ਚੰਗੇ ਟਰੈਕਟਰ ਆ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ, ਹੁਣ ਸਕਿੱਪ ਨਾ ਕਰਿਓ ਜੀ। ਪਹਿਲਾਂ ਗੱਲ ਕਰਦੇ ਆ ਫਾਰਮਟਰੈਕ ਪੰਤਾਲੀ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ ਜੀ। ਸਾਰਾ ਟਰੈਕਟਰ ਜੈਨੂਅਨ ਪਿਆ, ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਸਾਫ਼ ਆ ਜੀ। ਪੰਜਾਬ ਦਾ ਨੰਬਰ ਆ ਟਰੈਕਟਰ ਦਾ, ਕੰਡੀਸ਼ਨ ਦੇਖ ਸਕਦੇ ਹੋ, ਪੱਕੇ ਟਾਇਰਾਂ ਦੇ ਵਿੱਚ, ਪਿੰਡ ਹੁਸਨਰ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਪੰਜਾਬ ਨੰਬਰ ਆ ਜੀ। ਰੇਟ ਆ ਇਹਦਾ ਦੋ ਲੱਖ ਪੈਂਹਠ ਹਜ਼ਾਰ ਰੁਪਈਆ, ਦੋ ਲੱਖ ਪੈਂਹਠ ਹਜ਼ਾਰ ਰੁਪਈਆ ਦੀ ਡਿਮਾਂਡ ਆ। ਮੌਕੇ ਤੇ ਮਾਣ ਤਾਣ ਪੂਰਾ ਕਰ ਦੇਣਗੇ ਵੀਰ। ਜਿਹੜਾ ਵੀਰ ਵੀਡੀਓ ਦੇਖ ਕੇ ਜਾਊਗਾ, ਉਹਦਾ ਮਾਣ ਤਾਣ ਫੁੱਲ ਕੀਤਾ ਜਾਊਗਾ। ਸਾਰਾ ਟਰੈਕਟਰ ਜੈਨੂਅਨ ਆ, ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਸਾਰੀ ਨੂੰ ਦੇਖ ਲਓ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਪ੍ਰੋਪਰ ਟਰੈਕਟਰ ਬਾਰੇ ਮਿਲ ਸਕੇ। ਕਈ ਵੀਰ ਦੂਰੋਂ ਆਉਣ ਵਾਲੇ ਹੁੰਦੇ ਆ, ਵੀਡੀਓ ਨੂੰ ਦੇਖ ਕੇ ਜਾਇਓ, ਫੋਨ ਕਰਕੇ ਜਾਇਓ ਭਰਾਵੋ। ਨੰਬਰ ਵੀਰਾਂ ਦਾ ਆਪਾਂ ਉੱਤੇ ਸ਼ੋਅ ਕਰ ਦਿੱਤਾਗਾ। ਪਿਰਥਾ ਹੁਸਨਰ, ਜ਼ਿਲ੍ਹਾ ਮੁਕਤਸਰ ਦੇ ਵਿੱਚ ਜੈਨੂਅਨ ਟਰੈਕਟਰ ਆ ਭਰਾਵੋ, ਇੰਜਨ ਗੇਅਰ ਦਾ ਜਮਾਂ ਸੁੱਕਾ ਟਰੈਕਟਰ ਆ ਭਰਾਵੋ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਪੂਰਾ ਸੋਹਣਾ ਚੰਗਾ ਟਰੈਕਟਰ ਆ, ਦੋ ਹਜ਼ਾਰ ਸੱਤ ਮਾਡਲ। ਕੰਡੀਸ਼ਨ ਦੇਖ ਸਕਦੇ ਹੋ ਜੀ, ਬਾਡੀ ਚਾਸੀ ਲਿੰਕਾਂ ਦਾ, ਮਰਗਾਟਾਂ ਦਾ, ਰਿੰਮਾਂ ਦਾ ਟਰੈਕਟਰ ਜਮਾਂ ਕੋਕਾ ਪੀਸ ਪਿਆ ਜੀ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਮਾਲਕ ਵੀਰਾਂ ਦੀ ਫੁੱਲ ਗਾਰੰਟੀ ਹੈ ਟਰੈਕਟਰ ਦੀ। ਫਾਰਮਟਰੈਕ ਪੰਤਾਲੀ ਵਾਲਾ ਟਰੈਕਟਰ ਹੈ ਜੀ ਇਹ। ਇਹ ਟਰੈਕਟਰ ਡਬਲ ਕਲੱਚ ਦੇ ਵਿੱਚ ਆ ਭਰਾਵੋ, ਡਬਲ ਕਲੱਚ ਦੇ ਵਿੱਚ ਆ। ਇਹ ਸੱਤ ਮਾਡਲ ਹੈ ਜੀ, ਪੰਜਾਬ ਨੰਬਰ ਆ, engine gear lift pump all okay ਪਿਆ ਜੀ। ਪੰਜਾਬ ਦਾ ਨੰਬਰ ਆ ਟਰੈਕਟਰ ਦਾ। ਰੇਟ ਸਿਰਫ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਪਿੰਡ ਹੁਸਨਾਰਾ ਜੀ। ਵੀਡੀਓ ਨੂੰ ਚਲਦੀ ਚਲਦੀ ਨੂੰ ਦੱਬ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਵੀਰਾਂ ਨੇ ਟਰੈਕਟਰ ਲੈਣਾ ਹੁੰਦਾਗਾ ਉਹਨਾਂ ਤੱਕ ਵੀਡੀਓ ਆਪਣੀ ਪਹੁੰਚ ਜਾਵੇ। ਇਸ ਵੀਰ ਕੋਲੇ ਪੰਜ ਛੇ ਟਰੈਕਟਰ ਆ ਭਰਾਵੋ, ਸਾਰਿਆਂ ਦੀ ਵੀਡੀਓ ਦੇਖ ਸਕਦੇ ਹੋ। ਅੱਗੇ ਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਸੋਨਾਲੀਕਾ ਸੱਤ ਸੌ ਪੰਜਾਹ ਟਰੈਕਟਰ ਆ ਭਰਾਵੋ, ਡਬਲ ਕਲੱਚ ਦੇ ਵਿੱਚ ਆ। ਕੰਡੀਸ਼ਨ ਤੁਸੀਂ ਇਹਦੀ ਵੀ ਦੇਖ ਸਕਦੇ ਹੋ, ਟਰੈਕਟਰ ਪੂਰਾ ਸੋਹਣਾ ਸਾਫ਼ ਟਰੈਕਟਰ ਹੈ ਜੀ। ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ ਜੀ, ਡਬਲ ਕਲੱਚ ਦੇ ਵਿੱਚ ਆ, ਛੀ ਝਿਰੀ ਦੇ ਵਿੱਚ ਆ, ਹਰਿਆਣਾ ਨੰਬਰ ਟਰੈਕਟਰ ਆ ਜੀ, ਪਿੰਡ ਹੁਸਨਰ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਸਾਰਾ ਟਰੈਕਟਰ ਜੈਨੂਅਨ ਪਿਆਗਾ, ਬਾਡੀ ਚਾਸੀ ਲਿੰਕਾਂ ਦਾ ਇਹ ਟਰੈਕਟਰ ਵੀ ਵੀਰਾਂ ਦਾ ਸਾਫ਼ ਆ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ ਭਰਾਵੋ, ਸਕਿੱਪ ਨਾ ਕਰਿਓ ਤਾਂ ਜੋ ਤੁਹਾਨੂੰ ਸਾਰੀ ਜਾਣਕਾਰੀ ਮਿਲ ਸਕੇ। ਡੰਡਾ, ਫੱਟੀ, ਬੰਪਰ, ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਲੱਗਿਆ ਹੋਇਆ, ਜਿਹੜਾ ਤੁਸੀਂ ਵੀਡੀਓ ਦੇ ਵਿੱਚ ਦੇਖ ਲਿਆ ਭਰਾਵੋ, ਉਹ ਸਮਾਨ ਸਾਰਾ ਤੁਹਾਨੂੰ ਨਾਲ ਮਿਲ ਜੂਗਾ।
ਦੋ ਹਜ਼ਾਰ ਇੱਕ ਮਾਡਲ ਹੈ ਜੀ, ਡਬਲ ਕਲੱਚ ਆ, ਛੇ ਝਿਰੀ ਦੇ ਵਿੱਚ ਆ ਭਰਾਵੋ। ਰੇਟ ਦੀ ਗੱਲ ਕਰੀਏ, ਦੋ ਲੱਖ ਰੁਪਈਆ ਵੀਰਾਂ ਦੀ ਸਿਰਫ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਦੋ ਲੱਖ ਰੁਪਈਆ ਮੰਗਦੇ ਆ ਵੀਰ। ਟਰੈਕਟਰ ਵਾਹ ਕੇ ਦੇਖ ਲਿਓ, ਚਲਾ ਕੇ ਦੇਖ ਲਿਓ, ਜ਼ਿੰਮੇਵਾਰੀ ਵਾਲਾ ਕੰਮ ਆ ਭਰਾਵੋ। ਟਰੈਕਟਰ ਤੁਸੀਂ ਚੈੱਕ ਕਰਕੇ ਖਰੀਦ ਸਕਦੇ ਹੋ। ਟਾਇਰਾਂ ਦੀ ਗੱਲ ਕਰੀਏ, ਪਿਛਲੇ ਟਾਇਰ ਪੰਤਾਲੀ ਪੈਸੇ ਆ ਜੀ ਸਹੀ, ਅਗਲੇ ਟਾਇਰ ਵੀ ਤੁਹਾਡੇ ਸਾਹਮਣੇ ਆ। ਵੀਡੀਓ ਨੂੰ ਚੰਗੀ ਤਰ੍ਹਾਂ ਦੇਖ ਲਓ ਭਰਾਵੋ, ਤਾਂ ਜੋ ਤੁਹਾਨੂੰ ਸਾਰੇ ਸੰਦਾਂ ਬਾਰੇ, ਸਾਰਿਆਂ ਟਰੈਕਟਰਾਂ ਬਾਰੇ ਚੰਗੀ ਤਰ੍ਹਾਂ ਫੋਨ ਤੇ ਹੀ ਸਾਰੀ ਜਾਣਕਾਰੀ ਮਿਲ ਜਾਵੇ। ਇਹ ਇੱਕ ਮਾਡਲ ਚ ਆਏ ਆ ਭਰਾਵੋ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਰੈਕਟਰ ਸੋਹਣਾ ਗਾ, ਪੂਰਾ ਜ਼ਿਆਦਾ ਸੋਹਣਾ ਚੰਗਾ ਟਰੈਕਟਰ ਆ। ਇੰਜਨ ਉਂਜਨ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਸੁੱਕਾ ਟਰੈਕਟਰ ਪਿਆ ਭਰਾਵੋ। ਇੰਜਨ ਉਂਜਨ ਬਿਲਕੁਲ ਸੁੱਕਾ, ਸ਼ੋਸ਼ਾ ਦਾ ਟਰੈਕਟਰ ਵਧੀਆ ਪਿਆ ਜੀ, ਸਾਫ਼ ਪਿਆ। ਰੇਟ ਦੋ ਲੱਖ ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਪਿੰਡ ਹੁਸਨਰ, ਪਿਰਥਾ ਸਿੰਘ ਵੀਰ ਦਾ ਨੰਬਰ ਆਪਾਂ ਉੱਤੇ ਸ਼ੋਅ ਕਰ ਦਿੱਤਾਗਾ, ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਜੀ। ਲਓ ਜੀ ਭਰਾਵੋ, ਅੱਗੇ ਵੀਰਾਂ ਦੀ ਬਹੁਤ ਡਿਮਾਂਡ ਸੀ ਫਾਰਮਟਰੈਕ ਸੁਪਰਮੈਕਸ ਦੀ। ਇਹ ਟਰੈਕਟਰ ਭਰਾਵੋ ਗਿਆਰਾਂ ਮਾਡਲ ਹੈ, ਸੁਪਰਮੈਕਸ ਆ ਜੀ, ਪਾਵਰ ਟੌਪ ਮਾਡਲ ਦੇ ਵਿੱਚ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੇਟ ਆ ਜੀ ਇਹਦਾ ਸਾਢੇ ਤਿੰਨ ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਪੂਰਾ ਹੋ ਜਾਊਗਾ। ਸੱਠ ਪੈਸੇ ਟਾਇਰ ਪਏ ਆ ਜੀ ਪੱਕੇ ਕੰਪਨੀ ਦੇ, ਡਬਲ ਕਲੱਚ ਹੈ ਜੀ, ਸੁਪਰਮੈਕਸ ਟੌਪ ਮਾਡਲ ਦੇ ਵਿੱਚ ਆ ਗਿਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ। ਪਿੰਡ ਹੁਸਨਰ, ਨੰਬਰ ਵੀਰਾਂ ਦਾ ਆਪਾਂ ਉੱਤੇ ਸ਼ੋਅ ਕਰ ਦਿੱਤਾ ਜੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਬਾਡੀ, ਚਾਸੀ, ਲਿੰਮਾ ਰਿੰਮਾਂ ਦਾ, ਲਿੰਕਾਂ ਦਾ ਟਰੈਕਟਰ ਵਧੀਆ ਪਿਆ, ਸਾਫ਼ ਪਿਆ ਜੀ। ਟਰੈਕਟਰ ਤੁਸੀਂ ਇਹ ਵੀ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਵਧੀਆ ਪੂਰਾ ਸੋਹਣਾ ਟਰੈਕਟਰ ਆ ਜੀ। ਰੇਟ ਸਾਢੇ ਤਿੰਨ ਲੱਖ ਰੁਪਈਆ ਡਿਮਾਂਡ ਆ ਵੀਰਾਂ ਦੀ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਵੀਰੋ। ਟਰੈਕਟਰ ਤੁਸੀਂ ਵਾਹ ਕੇ ਚੈੱਕ ਕਰਕੇ ਲੈ ਸਕਦੇ ਹੋ। ਮਾਲਕ ਵੀਰਾਂ ਦੀ ਫੁੱਲ ਗਾਰੰਟੀ ਆ ਟਰੈਕਟਰ ਦੀ। ਟਰੈਕਟਰ ਬਹੁਤ ਹੀ ਵਧੀਆ, ਇੰਜਨ ਗੇਅਰ ਦਾ ਸੁੱਕਾ ਪਿਆ ਜੀ। ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਆ ਭਰਾਵੋ ਇਹ, ਪਾਵਰ ਸਟੀਅਰਿੰਗ ਦੇ ਵਿੱਚ ਆ, ਸੁਪਰਮੈਕਸ ਮਾਡਲ ਦੇ ਵਿੱਚ ਆ ਗਿਆ। ਸਾਰੀ ਵੀਡੀਓ ਨੂੰ ਦੇਖ ਲਿਓ ਭਰਾਵੋ। ਵੀਰ ਦੇ ਇੱਕੋ ਘਰੇ ਕਈ ਸੰਦ ਵਿਕਾਊ ਆ ਜੀ, ਕਈ ਟਰੈਕਟਰ ਵਿਕਾਊ ਆ ਵੀਰਾਂ ਦੇ। ਵੀਡੀਓ ਨੂੰ ਸਾਰੀ ਨੂੰ ਦੇਖ ਲਿਓ, ਫੋਨ ਤੇ ਜਾਣਕਾਰੀ ਇੱਕ ਵਾਰੀ ਜ਼ਰੂਰ ਫੋਨ ਤੇ ਲੈ ਲਿਓ। ਕਈ ਵਾਰੀ ਟਰੈਕਟਰ ਵਿਕ ਜਾਂਦਾ, ਕਿਸੇ ਦਾ ਸੰਦ ਵਿਕ ਜਾਂਦਾ ਭਰਾਵੋ।
ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਆਪਣੀ ਵੀਡੀਓ ਪਹੁੰਚਾ ਦਿਓ ਜੀ। ਇਹ ਟਰੈਕਟਰ ਪੰਜਾਬ ਨੰਬਰ ਹੀ ਹੈ ਜੀ। ਪੂਰਾ ਸੋਹਣਾ ਸ਼ੌਕੀਨ ਟਰੈਕਟਰ ਆ ਭਰਾਵੋ, ਦੇਖ ਸਕਦੇ ਹੋ ਤੁਸੀਂ, ਪੂਰਾ ਸੋਹਣਾ ਟਰੈਕਟਰ ਆ ਜੀ। ਪੰਜਾਬ ਦਾ ਨੰਬਰ ਆ ਟਰੈਕਟਰ ਦਾ, ਟੌਪ ਮਾਡਲ ਟਰੈਕਟਰ ਆ ਜੀ। ਲਓ ਜੀ ਭਰਾਵੋ, ਅੱਗੇ ਆਪਣੇ ਕੋਲੇ ਸਾਰਿਆਂ ਦੀ ਪਸੰਦ ਦਾ ਟਰੈਕਟਰ ਸੋਨਾਲੀਕਾ ਸੱਤ ਸੌ ਪੰਜਾਹ। ਇਹਦੀ ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ। ਸੱਤ ਸੌ ਪੰਜਾਹ ਜੀ, ਤੇਰਾਂ ਮਾਡਲ ਹੈ, ਪੰਜਾਬ ਦਾ ਸੰਗਰੂਰ ਦਾ ਨੰਬਰ ਹੈ ਜੀ, ਪੀ ਬੀ ਤੇਰਾਂ। ਸੋਨਾਲੀਕਾ ਸੱਤ ਸੌ ਪੰਜਾਹ ਜੀ, ਆਰ ਐਕਸ ਸ਼ੋ ਦੇ ਵਿੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ, ਰਿਵਰਸ ਪੀਟੀਓ ਦੇ ਵਿੱਚ ਆ ਗਿਆ, ਤੇਲ ਬ੍ਰੇਕਾਂ ਦੇ ਵਿੱਚ ਆ ਗਿਆ ਜੀ, ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ। ਟਾਇਰਾਂ ਦੀ ਗੱਲ ਕਰੀਏ, ਅੱਸੀ ਪੈਸੇ, ਪਚਾਸੀ ਪੈਸੇ, ਨੱਬੇ ਪੈਸੇ ਟਾਇਰ ਆ ਜੀ ਪੱਕੇ ਕੰਪਨੀ ਦੇ। ਪੰਜਾਬ ਨੰਬਰ ਟਰੈਕਟਰ ਆ ਜੀ। ਰੇਟ ਦੀ ਗੱਲ ਕਰੀਏ, ਚਾਰ ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਜਾਇਜ਼ ਰੇਟ ਦੇ ਵਿੱਚ ਟਰੈਕਟਰ ਭਰਾਵੋ ਵਿਕਾਊ ਆ। ਜੇ ਕਿਸੇ ਵੀਰ ਨੂੰ ਚਾਹੀਦਾ ਹੋਵੇ, ਫੋਨ ਕਰਕੇ ਤੁਸੀਂ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਨੰਬਰ ਵੀਰਾਂ ਦਾ ਉੱਤੇ ਸ਼ੋਅ ਕੀਤਾ ਹੋਇਆ ਜੀ। ਡਬਲ ਡਿਸਟ੍ਰੀਬਿਊਟਰ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ, ਪੂਰਾ ਸੋਹਣਾ ਚੰਗਾ ਟਰੈਕਟਰ ਆ। ਪੱਕੇ ਸੀਐਟ ਕੰਪਨੀ ਦੇ ਅੱਸੀ ਤੋਂ ਨੱਬੇ ਪੈਸੇ ਟਾਇਰ ਆ ਵੀਰਾਂ ਦੇ ਦੱਸਣ ਮੁਤਾਬਕ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਪੂਰਾ ਸੋਹਣਾ ਸੁਨੱਖਾ ਟਰੈਕਟਰ ਆ ਜੀ। ਇੰਜਨ ਗੇਅਰ ਦੀ ਕੋਈ ਕੰਪਲੇਂਟ ਨਹੀਂ, ਟਰੈਕਟਰ ਵਾਹ ਕੇ ਦੇਖੋ। ਪਿੰਡ ਹੁਸਨਰ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਬਿਲਕੁਲ ਨਾਲ ਆ ਜੀ ਪਿੰਡ ਹੁਸਨਰ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਵਧੀਆ ਪਿਆ ਜੀ, ਸਾਫ਼ ਪਿਆ। ਰੇਟ ਸਿਰਫ ਚਾਰ ਲੱਖ ਰੁਪਈਆ ਇਹਦੀ ਡਿਮਾਂਡ ਆ ਜੀ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਵੀਰ ਕਹਿੰਦੇ ਟਰੈਕਟਰ ਆ ਕੇ ਦੇਖੋ, ਵਾਹ ਕੇ ਦੇਖੋ। ਪਿੰਡ ਹੁਸਨਰ, ਪਿਰਥਾ ਸਿੰਘ ਵੀਰ ਨੂੰ ਤੁਸੀਂ ਫੋਨ ਕਰਕੇ ਟਰੈਕਟਰ ਬਾਰੇ ਸਾਰੀ ਜਾਣਕਾਰੀ ਫੋਨ ਤੇ ਭਰਾਵੋ ਇੱਕ ਵਾਰੀ ਜ਼ਰੂਰ ਲੈ ਲਿਓ। ਪੰਜਾਬ ਨੰਬਰ ਟਰੈਕਟਰ ਆ ਜੀ, ਤੇਰਾਂ ਮਾਡਲ ਹੈ ਜੀ, ਰੇਟ ਚਾਰ ਲੱਖ ਰੁਪਈਆ ਡਿਮਾਂਡ ਹੈ ਜੀ। ਅੱਸੀ ਤੋਂ ਨੱਬੇ ਪੈਸੇ ਟਾਇਰ ਆ ਜੀ ਟਰੈਕਟਰ ਦੇ। ਕੰਪਨੀ ਦੀ ਬੈਟਰੀ ਹੈ ਜੀ ਟਰੈਕਟਰ ਦੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹਨਾਂ ਵੀਰਾਂ ਕੋਲੇ ਸੋਨਾਲੀਕਾ ਸੱਤ ਸੌ ਪੰਜਾਹ ਦੋ ਟਰੈਕਟਰ ਆ ਜੀ, ਇੱਕ ਤੇਰਾਂ ਮਾਡਲ ਹੈ ਜੀ, ਇੱਕ ਉਦੋਂ ਉੱਤਾ ਮਾਡਲ ਹੈ। ਲਓ ਜੀ ਕਿਸਾਨ ਭਰਾਵੋ, ਅੱਗੇ ਹੈ ਜੀ ਆਪਣੇ ਕੋਲੇ
ਬਾਡੀ ਚਾਸੀ ਲੈਂਕਾਂ ਦਾ ਟਰੈਕਟਰ ਬਹੁਤ ਹੀ ਜ਼ਿਆਦੇ ਆ।
ਫਾਰਮਟਰੈਕ ਪੰਤਾਲੀ। ਫਾਰਮਟਰੈਕ ਪੰਤਾਲੀ ਆ ਭਰਾਵੋ, ਦੋ ਹਜ਼ਾਰ ਦਸ ਮਾਡਲ, ਦੋ ਹਜ਼ਾਰ ਦਸ ਮਾਡਲ ਟਰੈਕਟਰ ਹੈ ਜੀ। ਡਬਲ ਕਲੱਚ ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਹੈ ਜੀ, ਨਵੇਂ ਟਾਇਰਾਂ ਦੇ ਵਿੱਚ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਰੇਟ ਦੀ ਗੱਲ ਕਰੀਏ, ਤਿੰਨ ਲੱਖ ਰੁਪਏ ਦੀ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਰੇਟ ਦੇਖ ਕੇ ਨਾ ਭੱਜਿਆ ਕਰੋ ਜੀ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਰੇਟ ਕੋਈ ਵੀ ਰੇਟ ਪੱਕਾ ਰੇਟ ਨਹੀਂ ਹੁੰਦਾਗਾ। ਸਾਰਾ ਟਰੈਕਟਰ A to Z ਸਾਰਾ ਟਰੈਕਟਰ ਰੀਜਨਲ ਪਿਆ ਜੀ। ਬਾਡੀ ਚਾਸੀ ਲਿੰਕਾਂ ਦਾ ਟਰੈਕਟਰ ਰੀਜਨਲ ਆ, ਇੰਜਨ ਗੇਅਰ ਦਾ ਟਰੈਕਟਰ ਜਮਾਂ ਓਕੇ ਆ ਜੀ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਵੀਰ ਕਹਿੰਦੇ ਇਹਦਾ ਬੰਪਰ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਟਰੈਕਟਰ ਦਾ ਤੁਹਾਨੂੰ ਨਾਲ ਮਿਲੂਗਾ ਜੀ।
ਡੰਡਾ ਵੀ ਇਹਦੇ ਨਾਲ ਮਿਲ ਜੂਗਾ, ਫੱਟੀ ਵੀ ਮਿਲੂਗੀ ਜੀ, ਬੰਪਰ, ਛਤਰੀ, ਸਾਰਾ ਸਮਾਨ ਟਰੈਕਟਰ ਦੇ ਨਾਲ ਬਾਕੀ ਲੱਗਿਆ ਹੋਇਆਗਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਰੈਕਟਰ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਅੱਗੇ ਜੀ ਵੀਰਾਂ ਕੋਲੇ ਸੋਨਾਲੀਕਾ ਸੱਤ ਸੌ ਪੰਜਾਹ ਜੀ, ਇਹ ਵੀ ਪੰਦਰਾਂ ਮਾਡਲ ਹੈ ਜੀ। ਕੰਡੀਸ਼ਨ ਤੁਸੀਂ ਇਹਦੀ ਵੀ ਦੇਖ ਸਕਦੇ ਹੋ, ਪੰਦਰਾਂ ਸੋਲਾਂ ਮਾਡਲ ਇਹ ਟਰੈਕਟਰ ਹੈ ਜੀ। ਇਹਦੇ ਟਾਇਰ ਆ ਜੀ ਸੱਠ ਪੈਸੇ, ਪਿਛਲੇ ਟਾਇਰ ਜੀ ਸੱਠ ਪੈਸੇ ਆ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇਹ ਵੀ ਡਬਲ ਡਿਸਟ੍ਰੀਬਿਊਟਰ ਟੌਪ ਮਾਡਲ ਆ ਗਿਆ ਜੀ, ਰਿਵਰਸ ਪੀਟੀਓ ਦੇ ਵਿੱਚ। ਮੀਟਰ ਮੂਟਰ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਘੱਟ ਚੱਲਿਆ ਹੋਇਆ ਟਰੈਕਟਰ ਹੈ ਇਹ। ਬਾਡੀ, ਚਾਸੀ, ਲਿੰਕਾਂ ਦਾ ਟਰੈਕਟਰ ਬਿਲਕੁਲ ਸਾਫ਼ ਪਿਆ। ਡੰਡਾ, ਫੱਟੀ, ਸਾਰਾ ਸਮਾਨ ਟਰੈਕਟਰ ਦੇ ਨਾਲ ਹੈਗਾ ਜੀ। ਵੀਡੀਓ ਦੇ ਵਿੱਚ ਜਿਹੜਾ ਸਮਾਨ ਤੁਸੀਂ ਦੇਖ ਲਿਆ, ਸਾਰਾ ਸਮਾਨ ਟਰੈਕਟਰ ਦੇ ਨਾਲ ਮਿਲੂਗਾ। ਕੰਡੀਸ਼ਨ ਦੇਖ ਸਕਦੇ ਹੋ, ਪੂਰਾ ਸੋਹਣਾ ਤੇ ਸਾਰਾ ਟਰੈਕਟਰ ਰੀਜਨਲ ਆ ਜੀ, ਨਾਲ ਦੀਆਂ ਮੋਹਰਾਂ ਲੱਗੀਆਂ ਹੋਈਆਂ ਜੇ। ਬਠਿੰਡਾ ਨੰਬਰ ਟਰੈਕਟਰ ਆ, ਲੋਕਲ ਬਠਿੰਡਾ ਨੰਬਰ ਟਰੈਕਟਰ ਆ ਜੀ। ਰੇਟ ਦੀ ਗੱਲ ਕਰੀਏ, ਚਾਰ ਲੱਖ ਤੀਹ ਹਜ਼ਾਰ ਰੁਪਈਆ ਦੀ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜੀ। ਚਾਰ ਲੱਖ ਤੀਹ ਹਜ਼ਾਰ ਰੁਪਈਆ ਭਰਾਵੋ ਇਹਦੀ ਡਿਮਾਂਡ ਹੈ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਿਲਕੁਲ ਨਵਾਂ ਟਰੈਕਟਰ ਆ, ਬਹੁਤ ਹੀ ਜ਼ਿਆਦਾ ਘੱਟ ਚੱਲਿਆ ਹੋਇਆ ਟਰੈਕਟਰ ਹੈ ਜੀ। ਲੋਕਲ ਬਠਿੰਡੇ ਦਾ ਨੰਬਰ ਆ ਭਰਾਵੋ ਟਰੈਕਟਰ ਦਾ। ਪਿੰਡ ਹੁਸਨਰ ਗਿੱਦੜਬਾਹਾ ਦੇ ਬਿਲਕੁਲ ਨਾਲ ਆ ਜੀ। ਗਿੱਦੜਬਾਹਾ ਬਠਿੰਡਾ ਮਲੋਟ ਰੋਡ ਤੇ ਗਿੱਦੜਬਾਹਾ ਦੇ ਨਾਲ ਪਿੰਡ ਆ ਜੀ ਹੁਸਨਰ। ਰੇਟ ਚਾਰ ਲੱਖ ਤੀਹ ਹਜ਼ਾਰ ਰੁਪਈਆ ਜੀ। ਟੌਪ ਮਾਡਲ ਟਰੈਕਟਰ ਆ ਭਰਾਵੋ, ਆਰ ਐਕਸ ਸ਼ੋ ਦੇ ਵਿੱਚ ਆ, ਸੋਨਾਲੀਕਾ ਸੱਤ ਸੌ ਪੰਜਾਹ ਜੀ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਭਰਾਵੋ ਸ਼ੇਅਰ ਕਰ ਦਿਓ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਆਪਣੀ ਇਹ ਵੀਡੀਓ ਪਹੁੰਚ ਸਕੇ। ਜਿਹੜੇ ਜਿਹੜੇ ਵੀਰਾਂ ਨੂੰ ਟਰੈਕਟਰਾਂ ਦੀ ਲੋੜ ਆ, ਜਿਹੜੇ ਜਿਹੜੇ ਵੀਰਾਂ ਨੂੰ ਟਰੈਕਟਰ ਚਾਹੀਦੇ ਆ ਜੀ, ਆਪਣੀ ਵੀਡੀਓ ਦੇ ਵਿੱਚ ਪੰਜ ਤੋਂ ਸੱਤ ਟਰੈਕਟਰ ਸੀਗੇ। ਇਹ ਸਾਰੇ ਟਰੈਕਟਰ ਇੱਕੋ ਘਰੇ ਆ ਭਰਾਵੋ, ਇੱਕੋ ਘਰੇ ਜਾ ਕੇ ਤੁਸੀਂ ਇਹ ਟਰੈਕਟਰ ਸਾਰੇ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਵਾਹ ਕੇ ਦੇਖ ਸਕਦੇ ਹੋ। ਕਿਤੇ ਹੋਰ ਜਾਣ ਦੀ ਤੁਹਾਨੂੰ ਨਹੀਂ ਲੋੜ ਭਰਾਵੋ, ਇੱਕੇ ਘਰੇ ਤੁਹਾਨੂੰ ਇਹ ਸਾਰੇ ਟਰੈਕਟਰ ਇੱਕੋ ਵੀਰ ਦੇ ਮਿਲ ਜਾਣਗੇ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਲਓ ਜੀ ਭਰਾਵੋ, ਅੱਗੇ ਆਪਣੇ ਕੋਲੇ ਫਾਰਮਟਰੈਕ ਪੰਤਾਲੀ ਦੋ ਹਜ਼ਾਰ ਦੋ ਮਾਡਲ। ਇਹ ਟਰੈਕਟਰ ਵੀ ਜੀ ਡਬਲ ਕਲੱਚ ਦੇ ਵਿੱਚ ਆ, ਪੰਜਾਬ ਨੰਬਰ ਦੇ ਵਿੱਚ ਆ। ਰੇਟ ਦੀ ਗੱਲ ਕਰੀਏ, ਬਹੁਤ ਹੀ ਜ਼ਿਆਦਾ ਘੱਟ ਰੇਟ ਆ ਜੀ, ਦੋ ਲੱਖ ਰੁਪਈਆ ਸਿਰਫ ਇਹਦੀ ਡਿਮਾਂਡ ਹੈ। ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਬਾਡੀ, ਚਾਸੀ, ਲਿੰਕਾਂ ਦਾ ਇਹ ਵੀ ਟਰੈਕਟਰ ਵਧੀਆ ਪਿਆ। ਇੰਜਨ ਗੇਅਰ ਦਾ ਟਰੈਕਟਰ ਜਮਾ ਓਕੇ ਆ ਜੀ। ਟਰੈਕਟਰ ਤੁਸੀਂ ਵਾਹ ਕੇ ਚੈੱਕ ਕਰਕੇ ਖਰੀਦੋ। ਮਾਲਕ ਵੀਰਾਂ ਦੀ ਫੁੱਲ ਗਾਰੰਟੀ ਹੈ ਟਰੈਕਟਰ ਦੀ। ਰੇਟ ਇਹਦਾ ਦੋ ਲੱਖ ਰੁਪਈਆ ਜੀ। ਪੰਜਾਬ ਦਾ ਨੰਬਰ ਹੈ ਜੀ।
ਡਬਲ ਕਲੱਚ ਦੇ ਵਿੱਚ ਆ ਭਰਾਵੋ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਨੂੰ ਸਾਰੀ ਨੂੰ ਦੇਖ ਕੇ ਗਰੁੱਪਾਂ ਦੇ ਵਿੱਚ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹ ਵੀਡੀਓ ਆਪਣੀ ਸਾਰੇ ਵੀਰਾਂ ਤੱਕ ਪਹੁੰਚ ਜਾਵੇ। ਆ ਸੱਤ ਅੱਠ ਸੰਦ ਆ ਭਰਾਵੋ, ਜਿਹੜੇ ਜਿਹੜੇ ਵੀਰਾਂ ਨੇ ਲੈਣੇ ਆ ਫੋਨ ਕਰਕੇ ਇੱਕ ਵਾਰੀ ਜਾਣਕਾਰੀ ਲੈ ਲਿਓ। ਰੇਟ ਕੋਈ ਵੀ ਰੇਟ ਪੱਕਾ ਰੇਟ ਨਹੀਂ, ਜਿਹੜਾ ਵੀਰ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰਕੇ ਜਾਊਗਾ ਉਹਦੇ ਵਾਸਤੇ ਸਪੈਸ਼ਲ ਆਫਰ ਦਿੱਤਾ ਜਾਊਗਾ ਭਰਾਵੋ। ਵੀਰ ਕਹਿੰਦੇ ਵੀ ਉਹਦੇ ਵਾਸਤੇ ਅਸੀਂ ਛੋਟ ਵੱਖਰੇ ਤੌਰ 'ਤੇ ਕਰ ਦਿਆਂਗੇ ਜਿਹੜਾ ਵੀਰ ਵੀਡੀਓ ਸ਼ੇਅਰ ਕਰਕੇ ਜਾਊਗਾ। ਟਰੈਕਟਰ ਤੁਸੀਂ ਜਾ ਕੇ ਚੈੱਕ ਕਰਕੇ, ਚਲਾ ਕੇ, ਵਾਹ ਕੇ ਦੇਖ ਸਕਦੇ ਹੋ ਭਰਾਵੋ। ਬਹੁਤ ਹੀ ਚੰਗੇ ਟਰੈਕਟਰ ਆ ਇਹ, ਸਾਰੇ ਟਰੈਕਟਰ ਤੁਸੀਂ ਵਾਹ ਕੇ ਦੇਖ ਸਕਦੇ ਹੋ। ਇਕੋ ਘਰੇ ਸਾਰੇ ਟਰੈਕਟਰ ਭਰਾਵੋ ਵਿਕਾਊ ਆ। ਆਹ ਟਰੈਕਟਰ ਬਿਲਕੁਲ ਜਾਇਜ਼ ਰੇਟ ਆ, ਘੱਟ ਰੇਟ ਲਾਉਣ ਵਾਲਿਆਂ ਵਾਸਤੇ ਆਹ ਟਰੈਕਟਰ ਬਹੁਤ ਹੀ ਜ਼ਿਆਦਾ ਵਧੀਆ ਜੀ। ਪੰਤਾਲੀ ਵਾਲਾ ਏ, ਇਹ ਦੋ ਹਜ਼ਾਰ ਦੋ ਮਾਡਲ ਆ। ਰੇਟ ਆ ਇਹਦਾ ਜੀ ਦੋ ਲੱਖ ਰੁਪਏ ਡਿਮਾਂਡ ਆ, ਮੌਕੇ 'ਤੇ ਮਾਣ ਤਾਣ ਪੂਰਾ ਵੀਰ ਕਰ ਦੇਣਗੇ। ਰੇਟ ਕੋਈ ਵੀ ਰੇਟ ਪੱਕਾ ਨਹੀਂ, ਕਿਸੇ ਟਰੈਕਟਰ ਦਾ ਰੇਟ ਕੋਈ ਵੀ ਰੇਟ ਪੱਕਾ ਨਹੀਂ। ਜੇ ਤੁਸੀਂ ਵੀ ਸਾਡੇ ਟਰੈਕਟਰ ਕੋਈ ਸੰਦ ਐਡ ਕਰਵਾਉਣੀ ਚਾਹੁੰਦੇ ਹੋ ਸਾਡੇ ਪੇਜ 'ਤੇ, ਚੈਨਲ YouTube 'ਤੇ, ਤਾਂ ਸਾਨੂੰ ਵੀਡੀਓ ਬਣਾ ਕੇ ਭੇਜੋ ਦੋ ਮਿੰਟਾਂ ਦੀ ਭਰਾਵੋ। ਵੀਡੀਓ ਦੇ ਨਾਲ ਸਾਰੀ ਜਾਣਕਾਰੀ ਭੇਜੋ, ਅਸੀਂ ਤੁਹਾਡੀ ਐਡ ਆਪਣੇ ਚੈਨਲ ਦੇ ਉੱਤੇ ਜ਼ਰੂਰ ਲਾਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰੋ ਤਾਂ ਜੋ ਹਰੇਕ ਕਿਸਾਨ ਵੀਰ ਤੱਕ ਆਪਣੀ ਵੀਡੀਓ ਪਹੁੰਚ ਜਾਵੇ। ਧੰਨਵਾਦ ਜੀ।